ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raabta News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਕੇਜਰੀਵਾਲ ਦੀ ਧੀ ਦੇ ਵਿਆਹ ਤੋਂ ਬਾਅਦ ਜਾਖੜ ਦਾ ਮਾਨ ਤੇ ਨਿਸ਼ਾਨਾ, ਕਿਹਾ ਕਪੂਰਥਲਾ ਹਾਊਸ ਹੁਣ marriage palace of eminence. Cabinet ਮੰਤਰੀ ਹਰਜੋਤ ਬੈਂਸ ਵੱਲੋਂ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਨਾਲ ਮੁਲਾਕਾਤ, ਨੰਗਲ ਸ਼ਹਿਰ ਦੀ ਨੁਹਾਰ ਬਦਲਣ ਦੀ ਕੀਤੀ ਅਪੀਲ। ਪੰਜਾਬ ਪੁਲਿਸ ਦਾ ਵੱਡਾ ਦਾਅਵਾ, ਨਸ਼ਿਆਂ ਨਾਲ ਜੁੜੇ ਹਵਾਲਾ ਰੈਕੇਟ ਵਿੱਚ ਪੁਲਿਸ ਕਾਂਸਟੇਬਲ ਸਣੇ 5 ਗ੍ਰਿਫਤਾਰ। ਸਨੀ ਦਿਓਲ ਤੇ ਰਣਦੀਪ ਹੁੱਡਾ ਦੀ ਫਿਲਮ ਜਾਟ ਦੇ ਇੱਕ ਦ੍ਰਿਸ਼ ਖਿਲਾਫ FIR ਦਰਜ ਹੋਣ ਤੋਂ ਬਾਅਦ ਫਿਲਮ ਨਿਰਮਾਤਾ ਪਿੱਛੇ ਹਟੇ, ਨਿਰਮਾਤਾਵਾਂ ਨੇ ਵਿਵਾਦਪੂਰਨ ਦ੍ਰਿਸ਼ ਲਈ ਮੰਗੀ ਮਾਫੀ। ਤੇ ਕੈਨੇਡਾ ਦੇ ਓਨਟਾਰੀਓ ਦੇ ਹੈਮਿਲਟਨ ਵਿੱਚ ਪੰਜਾਬ ਦੀ ਇੱਕ ਕੁੜੀ ਦੀ ਗੋਲੀ ਲੱਗਣ ਕਾਰਨ ਮੌਤ, ਹੈਮਿਲਟਨ ਪੁਲਿਸ ਘਟਨਾ ਦੀ ਜਾਂਚ ਵਿੱਚ ਜੁਟੀ। ਤੇ ਹੁਣ ਇਹਨਾਂ ਚੋਣਵੀਆਂ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਸਾਂਸਦ ਅੰਮ੍ਰਿਤਪਾਲ ਸਿੰਘ ਤੇ ਲੱਗੇ NSA ਦੀ ਮਿਆਦ ਵਿੱਚ 1 ਸਾਲ ਦਾ ਹੋਰ ਵਾਧਾ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ NSA ਦੀ ਮਿਆਦ ਦੇ ਦਸਤਾਵੇਜ਼ਾਂ ਨੂੰ ਡਿਬਰੂਗੜ੍ਹ ਜੇਲ੍ਹ ਪਹੁੰਚਾ ਦਿੱਤਾ ਗਿਆ ਹੈ। ਉੱਥੇ ਹੀ ਇਸ ਵਾਧੇ ਨੂੰ ਲੈ ਕੇ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਸਾਂਸਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ NSA ਨੂੰ ਵਧਾਉਣ ਨੂੰ ਮੰਦਭਾਗਾ ਦੱਸਿਆ ਹੈ। ਉਹਨਾਂ ਕਿਹਾ ਕਿ ਦੇਸ਼ ਵਿੱਚ ਸਿੱਖਾਂ ਲਈ ਵੱਖਰਾ ਕਾਨੂੰਨ ਚੱਲ ਰਿਹਾ ਹੈ। NSA ਵਾਧੇ ਨਾਲ ਜਿੱਥੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਉੱਥੇ ਹੀ ਹਲਕਾ ਖਡੂਰ ਸਾਹਿਬ ਦੇ ਵੋਟਰਾਂ ਨਾਲ ਵੀ ਧੋਖਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਉਸ ਦਾਅਵੇ ਦੀ ਵੀ ਫੂਕ ਨਿਕਲ ਗਈ ਹੈ ਜਿਸ ਵਿੱਚ ਕਿਹਾ ਗਿਆ ਸੀ ਕਿ ਜੇਕਰ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਂਦਾ ਹੈ ਤਾਂ ਸੂਬੇ ਦਾ ਮਾਹੌਲ ਖਰਾਬ ਹੋ ਸਕਦਾ ਹੈ, ਪਰ ਅੰਮ੍ਰਿਤਪਾਲ ਸਿੰਘ ਦੇ ਜੇਲ੍ਹ ਵਿੱਚ ਰਹਿਣ ਦੇ ਬਾਵਜੂਦ ਵੀ ਬੰਬ ਧਮਾਕੇ, ਚੋਰੀਆਂ, ਲੁੱਟਾਂ ਖੋਹਾਂ ਤੇ ਕਤਲ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਭਾਵੇਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਨੂੰ ਅਜੇ 2 ਸਾਲ ਦਾ ਸਮਾਂ ਬਾਕੀ ਹੈ, ਪਰ ਫਿਰ ਵੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵਿਰੋਧ ਦੀਆਂ ਘਟਨਾਵਾਂ ਵੱਧਦੀਆਂ ਹੀ ਜਾ ਰਹੀਆਂ ਨੇ। ਅੱਜ ਵੀ ਨਾਭਾ ਦੇ ਪਿੰਡ ਕੱਲੋ ਮਾਜਰਾ ਵਿੱਚ ਪੁਲਿਸ ਵੱਲੋਂ ਕਿਸਾਨਾਂ ਤੇ ਲਾਠੀ ਚਾਰਜ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਦੌਰਾਨ ਬਹੁਤ ਸਾਰੇ ਕਿਸਾਨਾਂ ਦੀਆਂ ਪੱਗਾਂ ਵੀ ਲੱਥ ਗਈਆਂ। ਦਰਅਸਲ ਕਿਸਾਨਾਂ ਵੱਲੋਂ ਨਾਭਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਦੇਵ ਮਾਨ ਦਾ ਘਿਰਾਓ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਦੇਵ ਮਾਨ ਨੇ ਸਰਕਾਰੀ ਸਕੂਲ ਵਿੱਚ ਉਦਘਾਟਨੀ ਸਮਾਰੋਹ ਵਿੱਚ ਆਉਣਾ ਸੀ, ਜਿੱਥੇ ਪਹੁੰਚਣ ਤੋਂ ਪਹਿਲਾਂ ਹੀ ਕਿਸਾਨ ਧਰਨਾ ਦੇਣ ਲਈ ਸਕੂਲ ਦੇ ਬਾਹਰ ਇਕੱਠੇ ਹੋ ਗਏ। ਵਿਧਾਇਕ ਦਾ ਸਮਾਗਮ ਸਵੇਰੇ 11 ਵਜੇ ਰੱਖਿਆ ਗਿਆ ਸੀ, ਪਰ ਕਿਸਾਨਾਂ ਦੇ ਧਰਨੇ ਨੂੰ ਦੇਖਦਿਆਂ 2 ਵਜੇ ਤੱਕ ਵਿਧਾਇਕ ਨਹੀਂ ਪਹੁੰਚੇ, ਜਦਕਿ DSP Nabha Mandeep Kaur ਦੀ ਅਗਵਾਈ ਹੇਠ ਭਾਰੀ ਪੁਲਿਸ ਫੋਰਸ ਮੌਕੇ ਤੇ ਪਹੁੰਚ ਗਈ, ਜਿਨ੍ਹਾਂ ਨੇ ਕਿਸਾਨਾਂ ਉੱਪਰ ਲਾਠੀਚਾਰਜ ਕੀਤਾ। ਕਿਸਾਨਾਂ ਨਾਲ ਪੁਲਿਸ ਦੀ ਝੜਪ ਤੋਂ ਬਾਅਦ ਭਾਰੀ ਪੁਲਿਸ ਫੋਰਸ ਦੀ ਮੌਜੂਦਗੀ ਵਿੱਚ ਵਿਧਾਇਕ ਦੇਵ ਮਾਨ ਸਕੂਲ ਦੇ ਅੰਦਰ ਰੱਖੇ ਸਮਾਰੋਹ ਵਿੱਚ ਪਹੁੰਚੇ। ਉਹਨਾਂ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਉਹ ਕਿਸਾਨਾਂ ਦੇ ਨਾਲ ਨੇ। ਉਹ ਪਹਿਲਾਂ ਵੀ ਕਿਸਾਨਾਂ ਦਾ ਸਾਥ ਦੇਣ ਧਰਨਿਆਂ ਵਿੱਚ ਬੈਠੇ ਸਨ, ਹੁਣ ਵੀ ਉਹ ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਮਿਲ ਕੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਗੇ। ਉਹਨਾਂ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਅਧੀਨ ਨੇ।
ਜਿਹੜਾ ਭੰਗੜਾ ਪਾ ਰਹੇ ਹੁਣ, ਮੈਨੂੰ ਲੱਗਦਾ ਅਮਿਤ ਸ਼ਾਹ ਤੇ ਮੋਦੀ ਜੀ ਨੂੰ ਵੀ ਉਹਨਾਂ ਨੂੰ ਵਧਾਈ ਦੇਣੀ ਚਾਹੀਦੀ। ਇੰਨਾ ਵਫਾਦਾਰ ਮੁੱਖ ਮੰਤਰੀ ਤੁਹਾਨੂੰ ਕਿਤੇ ਵੀ ਨਹੀਂ ਜੇ ਮਿਲਣਾ ਹੈਗਾ। ਔਰ ਅਸੀਂ ਮੋਦੀ ਜੀ ਨੂੰ ਵੀ ਕਹਿਣਾ ਚਾਹਾਂਗੇ, ਜੋ ਯੂਪੀ ਦੇ ਅੰਦਰ ਦਲਿਤ ਧੀਆਂ ਨਾਲ, ਦਲਿਤਾਂ ਨਾਲ ਲਗਭਗ 1600 ਘਟਨਾਵਾਂ ਇਸ ਸਾਲ ਹੋ ਚੁੱਕੀਆਂ ਵਾ, ਉਹਨਾਂ ਤੇ ਰੋਕਥਾਮ ਲਾਓ। ਦਲਿਤ ਕੁੜੀਆਂ ਨਾਲ ਜਿਵੇਂ ਰੇਪ ਹੋ ਰਿਹਾ ਯੂਪੀ 'ਚ, ਇਹਦੀ ਨਿੰਦਾ ਕਰਦੇ ਆ। ਜਿਵੇਂ ਅਸੀਂ ਪੰਜਾਬ ਦੇ ਅੰਦਰ ਜੋ ਕੁਝ ਭਗਵੰਤ ਮਾਨ ਨੇ ਕੀਤਾ, ਇਹਨਾਂ ਦੇ ਵਿਧਾਇਕਾਂ ਤੇ ਮੰਤਰੀਆਂ ਜਾਂ ਮੁੱਖ ਮੰਤਰੀਆਂ ਦਾ ਲਗਾਤਾਰ ਵਿਰੋਧ ਕਰ ਰਹੇ ਹਾਂ। ਪੰਜਾਬ ਦੇ ਅੰਦਰ ਹੋ ਵੀ ਰਿਹਾ ਵਾ। ਸਾਡੇ ਕਿਸਾਨ ਮਜ਼ਦੂਰ ਸ਼ਾਂਤਮਈ ਢੰਗ ਨਾਲ ਇਹਨਾਂ ਨੂੰ ਸਵਾਲ ਕਰਨ ਜਾ ਰਹੇ ਨੇ, ਭਾਵੇਂ ਇਹਨਾਂ ਦੀ ਪੁਲਿਸ ਲਗਾਤਾਰ ਕਿਸਾਨਾਂ ਦੇ ਉੱਤੇ ਜ਼ਬਰ ਢਾ ਰਹੀ ਹੈਗੀ। ਅੱਜ ਵੀ ਪੰਧੇਰਾਂ ਦੇ ਅੰਦਰ ਇੱਥੇ ਹਲਕਾ ਮਜੀਠਾ ਦੇ ਇੰਚਾਰਜ ਤੇ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਆ ਰਹੇ, ਇਹਨਾਂ ਦਾ ਇੱਥੇ ਸਵਾਲ ਜਵਾਬ ਕਰਾਂਗੇ। ਇਹਦੇ ਨਾਲ ਈਟੀਓ ਬਿਜਲੀ ਮੰਤਰੀ ਧਾਰੜ ਪਿੰਡ ਜੰਡਿਆਲਾ ਗੁਰੂ ਦੇ ਲਾਗੇ ਜਾ ਰਹੇ, ਉੱਥੇ ਉਹਨਾਂ ਦਾ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਹੋਊਗਾ। ਜਗਜੀਵਨ ਜੋਤ ਕੌਰ ਜਿਹੜੀ ਵੱਲੇ ਵਿੱਚ ਪਹੁੰਚ ਰਹੀ ਆ, ਮੀਡੀਆ ਨੂੰ ਦੱਸਣਾ ਚਾਹੁੰਦੇ, ਉੱਥੇ ਉਹਨਾਂ ਕੋਲ ਪੀਸਫੁਲੀ ਸਵਾਲ ਕੀਤੇ ਜਾਣਗੇ। ਔਰ ਧਾਰੀਵਾਲ ਸਾਹਿਬ ਜਿਹੜੇ ਇੱਥੇ ਮੰਤਰੀ ਨੇ, ਕੈਬਨਿਟ ਮੰਤਰੀ, ਉਹ ਖਤਰਾਮਾ ਤੇ ਜਨਾਲੇ ਸਾਈਡ ਤੇ ਆ ਰਹੇ ਆ, ਉੱਥੇ ਉਹਨਾਂ ਨੂੰ ਵੀ ਪੀਸਫੁਲੀ ਸਵਾਲ ਕੀਤੇ ਜਾਣਗੇ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਧੀ ਹਰਸ਼ਿਤਾ ਕੇਜਰੀਵਾਲ ਸੰਭਵ ਜੈਨ ਨਾਲ ਵਿਆਹ ਦੇ ਬੰਧਨ ਵਿੱਚ ਬੱਝ ਗਈ ਹੈ। ਇਹ ਨਿੱਜੀ ਸਮਾਰੋਹ ਦਿੱਲੀ ਦੇ ਇਤਿਹਾਸਿਕ ਕਪੂਰਥਲਾ ਹਾਊਸ ਵਿੱਚ ਹੋਇਆ, ਜਿਸ ਵਿੱਚ ਪਰਿਵਾਰਕ ਮੈਂਬਰਾਂ ਤੇ ਨੇੜਲੇ ਦੋਸਤਾਂ ਨੇ ਹੀ ਹਾਜ਼ਰੀ ਭਰੀ। ਵਿਆਹ ਵਿੱਚ ਭਾਵੇਂ ਪਰਿਵਾਰ ਦੀ ਨਿੱਜੀ ਹਾਜ਼ਰੀ ਸੀ, ਪਰ ਇਸ ਵਿੱਚ ਰੌਣਕ ਦੀ ਕੋਈ ਘਾਟ ਨਹੀਂ ਸੀ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਆਪਣੀ ਪਤਨੀ ਨਾਲ ਸ਼ਾਮਿਲ ਹੋਏ। ਦੋਵਾਂ ਨੇ ਭੰਗੜੇ ਪਾ ਕੇ ਸਮਾਰੋਹ ਵਿੱਚ ਰੰਗ ਬੰਨ੍ਹ ਦਿੱਤਾ। ਵਿਆਹ ਦੀਆਂ ਤਸਵੀਰਾਂ ਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ, ਜਿਸ ਵਿੱਚ ਦਿਲਚਸਪ ਪਲ, ਭੰਗੜੇ ਦੀ ਰੌਣਕ ਤੇ ਪਰਿਵਾਰ ਦੀ ਖੁਸ਼ੀ ਸਾਫ਼ ਦਿਖਾਈ ਦੇ ਰਹੀ ਹੈ। ਅਰਵਿੰਦ ਕੇਜਰੀਵਾਲ ਦੀ ਧੀ ਵੱਲੋਂ ਕਪੂਰਥਲਾ ਹਾਊਸ ਵਿੱਚ ਵਿਆਹ ਕਰਵਾਉਣ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਇੱਕ ਮੈਰਿਜ ਪੈਲੇਸ ਵਿੱਚ ਬਦਲ ਗਈ ਹੈ। ਜਾਖੜ ਨੇ ਕਿਹਾ, ਅਰਵਿੰਦ ਕੇਜਰੀਵਾਲ ਨੂੰ ਕਪੂਰਥਲਾ ਹਾਊਸ ਵਿੱਚ ਉਹਨਾਂ ਦੀ ਧੀ ਦੇ ਵਿਆਹ ਦੇ ਮੌਕੇ ਹਾਰਦਿਕ ਸ਼ੁਭ ਕਾਮਨਾਵਾਂ। ਕੁਝ ਸਮੇਂ ਤੋਂ ਕਪੂਰਥਲਾ ਹਾਊਸ ਇੱਕ ਮੈਰਿਜ ਪੈਲੇਸ ਆਫ ਐਮੀਨੈਂਸ ਬਣ ਗਿਆ ਹੈ। ਜਾਖੜ ਨੇ ਯਾਦ ਦਿਵਾਇਆ ਕਿ ਕੇਜਰੀਵਾਲ ਦੀ ਧੀ ਦੇ ਵਿਆਹ ਤੋਂ ਪਹਿਲਾਂ ਆਪ ਸੰਸਦ ਮੈਂਬਰ ਰਾਘਵ ਚੱਢਾ ਦੇ ਵਿਆਹ ਸੰਬੰਧੀ ਸਮਾਰੋਹ ਵੀ ਇਸੇ ਥਾਂ ਤੇ ਹੋਏ ਸਨ। ਭਾਜਪਾ ਆਗੂ ਸੁਨੀਲ ਜਾਖੜ ਨੇ ਕਿਹਾ, ਇਮਾਨਦਾਰੀ ਦੇ ਸਵਾਲਾਂ ਨੂੰ ਭੁੱਲ ਜਾਓ, ਉਹ ਸਿਰਫ ਸਮੇਂ ਦੀ ਗੱਲ ਹੈ। ਮਾਣਯੋਗ ਮੁੱਖ ਮੰਤਰੀ ਇਸ ਨੂੰ ਪੰਜਾਬ ਸਰਕਾਰ ਦੀ ਨਵੀਂ ਪਹਿਲਕਦਮੀ ਵਜੋਂ ਐਲਾਨ ਸਕਦੇ ਨੇ। ਕਪੂਰਥਲਾ ਹਾਊਸ ਦੇ ਦਰਵਾਜ਼ੇ ਖਾਸ ਆਦਮੀ ਦੀ ਸ਼ੈਲੀ ਵਿੱਚ ਵਿਆਹ ਕਰਵਾਉਣ ਲਈ ਖੋਲ੍ਹ ਕੇ ਲਗਭਗ ਦੀਵਾਲੀਆ ਹੋ ਚੁੱਕੇ ਪੰਜਾਬ ਵਾਸਤੇ ਮਾਲੀਆ ਕਮਾਉਣ ਲਈ ਕ੍ਰਾਂਤੀ ਦਾ ਇੱਕ ਹੋਰ ਮਾਡਲ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਡਰੱਗ ਕੇਸ ਵਿੱਚ ਮੁਸ਼ਕਿਲਾਂ ਵੱਧ ਗਈਆਂ ਨੇ। ਦੱਸ ਦਈਏ ਕਿ ਬਿਕਰਮ ਮਜੀਠੀਆ ਨਾਲ ਜੁੜੇ ਡਰੱਗ ਰੈਕੇਟ ਮਾਮਲੇ ਵਿੱਚ ਅਦਾਲਤ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੂੰ 50 ਥਾਵਾਂ ਤੇ ਛਾਪੇਮਾਰੀ ਕਰਨ ਦਾ ਆਦੇਸ਼ ਦਿੱਤਾ ਹੈ।
ਇਸ ਲਈ ਸਿੱਟ ਨੇ ਵਾਰੰਟ ਲੈ ਲਿਆ ਹੈ। ਹਾਲਾਂਕਿ ਐਸਆਈਟੀ ਨੇ ਅਜੇ ਜਗ੍ਹਾ ਦਾ ਖੁਲਾਸਾ ਨਹੀਂ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਲੋਕੇਸ਼ਨ ਸਾਂਝੀ ਕੀਤੀ ਗਈ ਤਾਂ ਦੋਸ਼ੀ ਆਸਾਨੀ ਨਾਲ ਪਕੜ ਵਿੱਚ ਨਹੀਂ ਆ ਸਕਣਗੇ। ਇਸ ਮਾਮਲੇ ਵਿੱਚ ਅਗਲੀ ਸੁਣਵਾਈ 3 ਮਈ ਨੂੰ ਹੋਵੇਗੀ। ਦੱਸ ਦਈਏ, ਪੰਜਾਬ ਵਿੱਚ ਸੱਤਾ ਵਿੱਚ ਆਉਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਪ ਸਰਕਾਰ ਨੇ ਇਸ ਮਾਮਲੇ ਦੀ ਵਿਸ਼ੇਸ਼ ਜਾਂਚ ਟੀਮ ਨੂੰ ਬਦਲ ਦਿੱਤਾ ਸੀ। ਨਵੀਂ ਟੀਮ ਆਈਜੀ ਗੁਰਸ਼ਰਨ ਸਿੰਘ ਸੰਧੂ ਦੀ ਨਿਗਰਾਨੀ ਹੇਠ ਕੰਮ ਕਰ ਰਹੀ ਹੈ। ਇਸ ਐਸਆਈਟੀ ਦਾ ਮੁਖੀ ਆਈਪੀਐਸ ਅਧਿਕਾਰੀ ਐਸ ਰਾਹੁਲ ਨੂੰ ਬਣਾਇਆ ਗਿਆ ਹੈ। ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਵਿਖੇ ਯੁੱਧ ਨਸ਼ਿਆਂ ਵਿਰੁੱਧ ਤੇ ਮੌਸਮ ਕਾਰਨ ਹੋਣ ਵਾਲੀਆਂ ਬਿਮਾਰੀਆਂ ਦੇ ਸਬੰਧ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ। ਮੀਟਿੰਗ ਦੌਰਾਨ ਉਹਨਾਂ ਕਿਹਾ ਕਿ ਜੇਲ੍ਹਾਂ ਵਿੱਚ ਵੱਧ ਰਹੇ HIV ਦੇ ਕੇਸਾਂ ਨੂੰ ਗੰਭੀਰਤਾ ਨਾਲ ਲੈਂਦਿਆਂ ਸਾਰੇ ਵਿਅਕਤੀਆਂ ਤੇ ਕੈਦੀਆਂ ਦੀ ਟੈਸਟਿੰਗ ਕਰਵਾਈ ਜਾ ਰਹੀ ਹੈ ਤੇ ਟੈਸਟ ਕਰਵਾ ਕੇ ਸਾਰਿਆਂ ਨੂੰ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ ਤਾਂ ਜੋ ਇਸ ਬਿਮਾਰੀ ਨੂੰ ਕੰਟਰੋਲ ਕੀਤਾ ਜਾ ਸਕੇ। ਜੇਲ੍ਹਾਂ ਵਿੱਚ HIV ਦੇ ਕੇਸਾਂ ਦਾ ਮੁੱਖ ਕਾਰਨ ਡਰੱਗ ਐਡਿਕਟ ਤੇ ਸ਼ੇਅਰਿੰਗ ਨੀਡਲਸ ਤੇ ਸਿਰਿੰਜ ਨੇ। ਇਸ ਲਈ ਸਰਕਾਰ ਵੱਲੋਂ ਸੇਫ ਸਿਰਿੰਜ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ।
ਹਾਂ, ਉਹ ਕਰ ਰਹੇ ਹਾਂ ਜੀ ਸਾਰਿਆਂ ਦੇ ਵਿੱਚ। ਉਹਦੇ 'ਚ ਇਸ ਤਰ੍ਹਾਂ ਹੈਗਾ ਕਿ ਮੈਂ ਪਹਿਲਾਂ ਪਟਿਆਲੇ ਤੋਂ ਸ਼ੁਰੂ ਕੀਤਾ ਜੀ, ਹੁਣ ਮੋਹਾਲੀ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ। ਉਹਦੇ ਵਾਸਤੇ ਨਾ ਅਸੀਂ ਹੁਣ ਡਾਕਟਰਸ ਦੀ ਜਿਹੜੀ ਮੈਂਟਲ ਹੈਲਥ ਦੇ ਵਿੱਚ ਵੀ ਅਸੀਂ ਜਿਹੜਾ National Drug Dependence and Treatment Centre ਹੈ, ਉੱਥੇ ਨਰਸਸ ਨੂੰ ਤੇ ਡਾਕਟਰਸ ਨੂੰ ਭੇਜ ਰਹੇ ਹਾਂ ਜੀ। ਆਈਸੀਯੂ ਦੀ ਟ੍ਰੇਨਿੰਗ ਵਾਸਤੇ ਭੇਜ ਰਹੇ ਹਾਂ। ਜਿਵੇਂ ਜਿਵੇਂ ਸਾਡੇ ਕੋਲ ਟ੍ਰੇਨਡ ਡਾਕਟਰਸ ਆਈ ਜਾਣਗੇ, ਯੰਗ ਡਾਕਟਰਸ ਆਈ ਜਾਣਗੇ। ਮੈਂ ਹਾਊਸ ਜੌਬ ਸ਼ੁਰੂ ਕੀਤੀ ਹੈ 550 ਦੀ। ਸੋ ਅਸੀਂ we are making all the efforts. ਮੈਂ ਹੁਣ ਜਿਹੜੇ ਤੁਹਾਡੇ ਅੰਡਰ ਗ੍ਰੈਜੂਏਟਸ ਵੀ ਹੈ ਨਾ ਜੀ, ਮੇਰੀ ਕੋਸ਼ਿਸ਼ ਹੈ ਕਿ ਇਹਨਾਂ ਦਾ ਜੇ ਉਹਦਾ ਜਿੰਨੀ ਫੀਸ ਹੈ ਨਾ ਜੋ ਅਸੀਂ ਉਹਨਾਂ ਦਾ ਅਰੇਂਜ ਕਰ ਦਈਏ ਵੀ ਉਹਨਾਂ ਨੂੰ ਦੋ, ਮਤਲਬ ਬੱਚਾ ਫ੍ਰੀ 'ਚ ਪੜ੍ਹ ਜਾਏ ਜੀ, ਉਹ ਤੇ ਉਹਨੂੰ 5 ਸਾਲ ਦਾ ਬੌਂਡ ਭਰੇਗਾ। ਉਹ ਜਿਹੜੇ ਪੋਸਟ ਗ੍ਰੈਜੂਏਟ ਹੈ, ਇਹਦਾ ਬੌਂਡ ਤੁਸੀਂ ਐਪਰੀਸ਼ੀਏਟ ਕਰੋਗੇ। ਮੈਂ ਪਹਿਲੀ ਵਾਰੀ ਲਾਗੂ ਕੀਤਾ ਜੀ। 255 ਨੇ ਪੀਜੀ ਕੀਤੀ ਸੀ, ਮੈਂ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਦਿੱਤੀ। ਉਹ ਰਿਲੈਕਟੈਂਟ ਸੀ, ਬਹੁਤ ਰਿਲੈਕਟੈਂਟ ਹੈ। ਅੱਧਿਆਂ ਕੁ ਨੇ ਜੁਆਇਨ ਕੀਤਾ ਉਹਨਾਂ ਚੋਂ ਅਜੇ ਨਾ ਜੀ। ਉਹ 20-20 ਲੱਖ ਰੁਪਈਆ ਦੇਣ ਨੂੰ ਤਿਆਰ ਹੈ ਜੀ। ਮਤਲਬ ਹੁਣ ਅਸੀਂ ਫ੍ਰੀ 'ਚ ਕਰਾਉਂਦੇ ਹਾਂ। ਬੌਂਡ ਦੀ ਅਮਾਉਂਟ ਵੀ ਵਧਾਊਂਗਾ ਜੀ, ਉਹਦਾ ਥੋੜ੍ਹਾ ਜਿਹਾ ਟਾਈਮ ਵੀ ਵਧਾਊਂਗਾ। ਅਸੀਂ ਪੋਸਟ ਗ੍ਰੈਜੂਏਸ਼ਨ ਇਸੇ ਕਰਕੇ ਕਰਾ ਰਹੇ ਹਾਂ, ਸਾਨੂੰ ਡਾਕਟਰ ਦੀ ਲੋੜ ਹੈ ਜੀ। ਅਸੀਂ ਉਹ ਜੇ ਤੁਸੀਂ ਸਾਊਥ ਵਿੱਚ ਜਾਂਦੇ ਹੋ, ਲੋਕ 1 ਕਰੋੜ, 2 ਕਰੋੜ, 4, ਮਤਲਬ ਜਿਹੜਾ ਤੁਹਾਡਾ ਰੇਡੀਓ ਡਾਇਗਨੋਸਿਸ 5-5 ਕਰੋੜ ਰੁਪਈਆ ਦੇ ਕੇ ਪੀਜੀ ਕਰਕੇ ਆਉਂਦੇ ਆ ਜੀ। ਅਸੀਂ ਫ੍ਰੀ 'ਚ ਕਰਾ ਰਹੇ ਹਾਂ ਤੁਹਾਨੂੰ ਤੇ ਤੁਸੀਂ 2 ਸਾਲ ਸੇਵਾ ਕਰਨੀ ਹੈ ਜੀ, ਉਸ ਤੋਂ ਬਾਅਦ ਮੈਂ ਤੁਹਾਨੂੰ ਟੀਚਰ ਬਣਾ ਦਾਂਗਾ ਜੀ। ਮਤਲਬ ਤੇ ਫਾਸਟੈਸਟ ਗਰੋਥ ਹੈ ਡਾਕਟਰਸ ਦੀ। ਇਹ ਦੇਖੋ, ਇਹ ਜਿੱਥੇ ਡਿਮਾਂਡ ਐਂਡ ਸਪਲਾਈ the issue ਹੈ, ਡਾਕਟਰਸ ਦੀ ਡਿਮਾਂਡ ਬਹੁਤ ਜ਼ਿਆਦਾ, ਸਪਲਾਈ ਬਹੁਤ ਘੱਟ ਹੈ। ਸੋ ਆਪਾਂ ਨੂੰ ਡਾਕਟਰਾਂ ਨੂੰ ਪਿਆਰ ਨਾਲ, ਮੈਂ ਇਹਨਾਂ ਨੂੰ ਕਹਿੰਦਾ ਜਿਹੜਾ ਡਾਕਟਰ ਆਉਂਦਾ ਉਹਨੂੰ ਪ੍ਰਾਈਵੇਟ ਰੂਮ ਦੇ ਦਿਓ, ਉਹਨੂੰ ਕਹੋ ਤੇ ਰਹਿਣ ਵਾਸਤੇ ਤੈਨੂੰ ਮਕਾਨ ਕਿੱਥੇ ਲੱਭੇਗਾ ਜਾ ਕੇ? ਜਿਵੇਂ ਕੋਈ ਝਾਰਖੰਡ ਦਾ ਡਾਕਟਰ ਲਾਇਆ ਜੀ ਮੈਂ, ਕੋਈ ਬੰਗਾਲ ਦਾ ਡਾਕਟਰ ਹੈ ਜੀ, ਕੋਈ ਮਤਲਬ ਜਿਹੜਾ ਪੀਜੀ ਕਰਨ ਆਇਆ ਸੀ। 50% ਕੋਟਾ ਪੀਜੀ 'ਚ ਆਊਟ ਆਫ ਸਟੇਟ ਹੁੰਦਾ ਜੀ, ਬਾਹਰੋਂ ਆਉਂਦੇ ਆ ਬੱਚੇ, ਆਲ ਇੰਡੀਆ ਕੋਟਾ ਕਹਿੰਦੇ ਉਹਨੂੰ 50%। ਸੋ ਉਹ ਵਿਚਾਰੇ ਬੱਚੇ ਆ ਜਿਹੜੇ ਬਾਹਰ ਦੇ, ਹੋ ਸਕਦਾ ਉਹਦਾ ਮਨ ਲੱਗ ਜਾਵੇ, ਇੱਥੇ ਰਹਿ ਜੇ, ਪੱਕੇ ਇੱਥੇ ਰਹਿ ਜੇ ਜੀ ਹੁਣ। ਇਹ ਵੀ ਹੋ ਸਕਦਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਜਿਹੜਾ ਇਹਦੇ ਨਾਲ ਨੇਚਰਲੀ ਜੇ ਬੰਦੇ ਸਾਡੇ ਬਿਮਾਰ ਘੱਟ ਹੋਣਗੇ ਤਾਂ ਉਹ ਕੰਮ ਜ਼ਿਆਦਾ ਕਰਨਗੇ, ਪ੍ਰੋਡਕਟਿਵਿਟੀ ਵੀ ਵੱਧਦੀ ਹੈ। ਸੋ ਇਹ ਦੋ ਮੰਤਵ ਲੈ ਕੇ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਜੀ, ਇੱਕ ਯੁੱਧ ਨਸ਼ੇ ਵਿਰੁੱਧ ਵਿੱਚ ਹਾਰਮ ਰਿਡਕਸ਼ਨ, ਸਟਿਗਮਾ ਰਿਡਕਸ਼ਨ ਔਰ ਉਹਨਾਂ ਦੀ ਜਿਹੜੀ ਹੈਗੀ ਆ ਡੀ ਐਡਿਕਸ਼ਨ ਐਂਡ ਰੀਹੈਬਿਲਿਟੇਸ਼ਨ, ਔਰ ਦੂਜਾ ਜਿਹੜਾ ਹੈਗਾ ਜੀ ਉਹ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ ਦੇ ਇਫੈਕਟਿਵ ਕੰਟਰੋਲ ਵਾਸਤੇ ਜ਼ਿਲ੍ਹਾ ਲੈਵਲ ਦੇ ਉੱਤੇ ਕੋਆਰਡੀਨੇਸ਼ਨ ਕਮੇਟੀਆਂ ਦੀਆਂ ਮੀਟਿੰਗ ਕਰਕੇ ਉਹ ਅਸੀਂ ਇਹਦੀ ਸ਼ੁਰੂਆਤ ਕਰ ਰਹੇ ਹਾਂ।
ਗੈਂਗਸਟਰ ਲਾਰੈਂਸ ਬਿਸ਼ਨੋਈ ਦੀ 2023 ਵਿੱਚ ਮੋਹਾਲੀ ਸੀਆਈਏ ਸਟਾਫ ਵਿੱਚੋਂ ਇੱਕ ਨਿੱਜੀ ਚੈਨਲ ਨੂੰ ਕਰਵਾਈ ਗਈ ਇੰਟਰਵਿਊ ਦੇ ਮਾਮਲੇ ਵਿੱਚ 7 ਪੁਲਿਸ ਮੁਲਾਜ਼ਮਾਂ ਨੇ ਪੋਲੀਗ੍ਰਾਫ ਟੈਸਟ ਕਰਵਾਉਣ ਲਈ ਸਹਿਮਤੀ ਦੇ ਦਿੱਤੀ ਹੈ। ਐਸਆਈਟੀ ਵੱਲੋਂ ਮੋਹਾਲੀ ਦੀ ਇੱਕ ਅਦਾਲਤ ਵਿੱਚ ਥਾਣੇਦਾਰ ਜਗਤਪਾਲ ਸਿੰਘ ਉਰਫ ਜੱਗੂ, ਏਐਸਆਈ ਮੁਖਤਿਆਰ ਸਿੰਘ, ਸਿਪਾਹੀ ਸਿਮਰਨਜੀਤ ਸਿੰਘ, ਸਿਪਾਹੀ ਹਰਪ੍ਰੀਤ ਸਿੰਘ, ਸਿਪਾਹੀ ਬਲਵਿੰਦਰ ਸਿੰਘ, ਸਿਪਾਹੀ ਸਤਨਾਮ ਸਿੰਘ, ਸਿਪਾਹੀ ਅੰਮ੍ਰਿਤਪਾਲ ਸਿੰਘ ਦਾ ਪੋਲੀਗ੍ਰਾਫ ਟੈਸਟ ਕਰਵਾਉਣ ਲਈ ਅਰਜ਼ੀ ਦਾਇਰ ਕੀਤੀ ਸੀ। ਇਸ ਅਰਜ਼ੀ ਤੇ ਸਾਰੇ ਪੁਲਿਸ ਮੁਲਾਜ਼ਮਾਂ ਨੇ ਸਹਿਮਤੀ ਪ੍ਰਗਟਾਈ ਹੈ। ਅਦਾਲਤ ਨੇ ਉਹਨਾਂ ਦਾ ਪੋਲੀਗ੍ਰਾਫ ਟੈਸਟ ਕਰਵਾਉਣ ਲਈ ਇਜਾਜ਼ਤ ਦੇ ਦਿੱਤੀ ਹੈ। ਇਸ ਕੇਸ ਦੇ ਜਾਂਚ ਅਧਿਕਾਰੀ ਨੂੰ ਹੁਕਮ ਦਿੱਤੇ ਗਏ ਨੇ ਕਿ ਉਹ ਨਿਯਮਾਂ ਮੁਤਾਬਕ ਸਹਿਮਤੀ ਪ੍ਰਗਟਾਉਣ ਵਾਲਿਆਂ ਦਾ ਪੋਲੀਗ੍ਰਾਫ ਟੈਸਟ ਕਰਵਾਵੇ। ਨੰਗਲ ਸ਼ਹਿਰ ਦੀ ਗੁਆਚੀ ਸ਼ਾਨ ਨੂੰ ਬਹਾਲ ਕਰਨ ਤੇ ਸ਼ਹਿਰ ਦੇ ਵਸਨੀਕਾਂ ਦੇ ਜੀਵਨ ਪੱਧਰ ਨੂੰ ਹੋਰ ਬਿਹਤਰ ਬਣਾਉਣ ਲਈ ਪੰਜਾਬ ਦੇ ਸਿੱਖਿਆ ਮੰਤਰੀ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਧਾਇਕ ਹਰਜੋਤ ਸਿੰਘ ਬੈਂਸ ਨੇ ਅੱਜ ਚੰਡੀਗੜ੍ਹ ਵਿਖੇ ਕੇਂਦਰੀ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ ਨਾਲ ਮੁਲਾਕਾਤ ਕੀਤੀ ਤੇ ਭਾਖੜਾ ਨੰਗਲ ਡੈਮ ਦੇ ਆਲੇ-ਦੁਆਲੇ ਵਸੇ ਇਸ ਸ਼ਹਿਰ ਦੀ ਸ਼ਾਨ ਨੂੰ ਮੁੜ ਸੁਰਜੀਤ ਕਰਨ ਦੀ ਮੰਗ ਰੱਖੀ। ਨੰਗਲ ਨੂੰ ਇੱਕ ਮਾਡਲ ਸ਼ਹਿਰ ਤੇ ਵਿਸ਼ਵ ਪੱਧਰੀ ਸੈਰ ਸਪਾਟਾ ਕੇਂਦਰ ਵਜੋਂ ਵਿਕਸਿਤ ਕਰਨ ਲਈ ਕੇਂਦਰੀ ਮੰਤਰੀ ਤੋਂ ਨਿੱਜੀ ਦਖਲ ਦੀ ਮੰਗ ਕਰਦਿਆਂ ਹਰਜੋਤ ਸਿੰਘ ਬੈਂਸ ਨੇ ਕੇਂਦਰੀ ਮੰਤਰੀ ਅੱਗੇ ਵੱਖ-ਵੱਖ ਪ੍ਰੋਜੈਕਟਾਂ ਦਾ ਪ੍ਰਸਤਾਵ ਰੱਖਿਆ, ਜਿਸ ਵਿੱਚ ਇੱਕ ਵਿਆਪਕ ਟਾਊਨਸ਼ਿਪ ਵਿਕਸਿਤ ਕਰਨ ਦੇ ਨਾਲ-ਨਾਲ ਸੈਲਾਨੀਆਂ ਨੂੰ ਆਕਰਸ਼ਿਤ ਕਰਨ ਲਈ ਸਤਲੁਜ ਦਰਿਆ ਦੇ ਆਲੇ-ਦੁਆਲੇ ਦੇ ਖੇਤਰ ਦਾ ਵਿਕਾਸ, ਮਨਮੋਹਕ ਦ੍ਰਿਸ਼ਾਂ ਨਾਲ ਲਬਰੇਜ਼ ਸੁੰਦਰ ਰੇਲਵੇ ਲਾਈਨ ਵਿਛਾਉਣਾ ਤੇ ਭਾਖੜਾ ਨੰਗਲ ਡੈਮ ਅਜਾਇਬ ਘਰ ਦੇ ਉਸਾਰੀ ਕਾਰਜ ਨੂੰ ਪੂਰਾ ਕਰਨਾ ਸ਼ਾਮਲ ਹੈ। ਪੰਜਾਬ ਪੁਲਿਸ ਨੇ ਨਸ਼ਿਆਂ ਨਾਲ ਜੁੜੇ ਇੱਕ ਹਵਾਲਾ ਰੈਕੇਟ ਨਾਲ ਆਪਣੇ ਹੀ ਇੱਕ ਪੁਲਿਸ ਕਾਂਸਟੇਬਲ ਸਮੇਤ 5 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ 46.91 ਲੱਖ ਰੁਪਏ ਦੀ ਨਕਦੀ ਬਰਾਮਦ ਕੀਤੀ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਹਵਾਲਾ ਰੈਕੇਟ ਨਸ਼ਿਆਂ ਦੇ ਮਾਮਲੇ ਨਾਲ ਜੁੜਿਆ ਹੋਇਆ ਹੈ। ਉਹਨਾਂ ਕਿਹਾ ਕਿ ਇਸ ਸਬੰਧ ਵਿੱਚ ਪਹਿਲਾਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਕੋਲੋਂ ਕੀਤੀ ਪੁੱਛਗਿੱਛ ਦੇ ਆਧਾਰ ਤੇ ਅਗਲੀ ਜਾਂਚ ਵਿੱਚ ਇਹ ਰੈਕੇਟ ਸਾਹਮਣੇ ਆਇਆ। ਭੁੱਲਰ ਨੇ ਕਿਹਾ ਕਿ ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਬੜੇ ਸੰਗਠਿਤ ਢੰਗ ਨਾਲ ਇਸ ਹਵਾਲਾ ਰੈਕੇਟ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਰਕਮ ਦੇ ਭੁਗਤਾਨ ਵੇਲੇ ਵਧੇਰੇ ਚੌਕਸੀ ਵਰਤੀ ਜਾਂਦੀ ਸੀ। ਭੁਗਤਾਨ ਕਰਨ ਵਾਲੇ ਤੇ ਭੁਗਤਾਨ ਲੈਣ ਵਾਲੇ ਦੋਵਾਂ ਕੋਲ ਨੋਟਾਂ ਦੇ ਨੰਬਰ ਹੁੰਦੇ ਸਨ, ਜੋ ਮਿਲਾਨ ਤੋਂ ਬਾਅਦ ਭੁਗਤਾਨ ਹੁੰਦਾ ਸੀ।
69 ਪੁਆਇੰਟ ਸਮਥਿੰਗ ਕਿਲੋ ਆਪਾਂ ਹੀਰੋਇਨ ਫੜ ਚੁੱਕੇ ਹਾਂ। ਤਕਰੀਬਨ 70 ਦੇ ਨੇੜੇ ਹੋ ਗਈ, 70 ਕਿਲੋ ਦੇ ਨੇੜੇ। ਤਾਂ ਉਹਦੇ 'ਚ ਸਭ ਤੋਂ ਇੰਪੋਰਟੈਂਟ ਗੱਲ ਹੈ, ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਕਿ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ, ਇਹ ਰੀੜ੍ਹ ਦੀ ਹੱਡੀ ਹੈ, ਬੈਕਬੋਨ ਹੈ, ਕਿਉਂਕਿ ਜੇ ਕ੍ਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੈਚੁਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ 'ਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ। ਸੋ ਇਹਦੇ 'ਚ ਅਸੀਂ ਪੰਜ ਬੰਦੇ ਫੜੇ ਹੈ, ਅਰੈਸਟ ਕੀਤੇ ਹੈ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ, ਉਹ 46,91,000 ਰੁਪਏ ਕੈਸ਼ ਕੀਤੀ ਗਈ ਹੈ। ਸੋ ਕਾਫੀ ਆਰਗੇਨਾਈਜ਼ਡ ਵੇ 'ਚ ਇਹ ਕੰਮ ਕਰਦੇ ਰਹੇ ਔਰ via Dubai on to America. ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋਡਲ ਏਜੰਸੀ ਹੈ, ਉਹਦੇ ਥਰੂ। ਸੋ ਮੈਂ ਸਮਝਦਾ ਕਿ ਬਹੁਤ ਸੋਹਣਾ ਕੰਮ ਇਹ ਹੋਇਆ। ਸਾਡੇ ਡੀਸੀਪੀ ਰਵਿੰਦਰਪਾਲ ਜੀ, ਜਿਹੜੇ ਡੀਸੀਪੀ ਡੀ, ਔਰ ਸੰਧੂ ਸਾਹਿਬ, ਜੇਐਸ ਸੰਧੂ, ਸਾਡੇ ADCP investigation, Harvinder ACP investigation ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫਿਰ ਇੱਕ ਵਾਰ ਦੁਬਾਰਾ ਬਹੁਤ ਅੱਛਾ ਕੰਮ ਕੀਤਾ। ਤੋ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇਗੀ।
ਫਿਰੋਜ਼ਪੁਰ ਵਿੱਚ ਗੁਰੂ ਹਰਸਹਾਇ ਦੇ ਪਿੰਡ ਹਾਜ਼ੀਵਾਲਾ ਵਿੱਚ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ। ਮਿਲੀ ਜਾਣਕਾਰੀ ਮੁਤਾਬਕ ਪਿੰਡ ਹਾਜ਼ੀਵਾਲਾ ਦੇ ਖੇਤਾਂ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਦੇ ਚਲਦਿਆਂ ਕਈ ਕਿੱਲੇ ਨਾੜ ਸੜ ਕੇ ਸੁਆਹ ਹੋ ਗਈ। ਅੱਗ ਇੰਨੀ ਭਿਆਨਕ ਸੀ ਕਿ ਇਸ ਦੇ ਨਾਲ ਉੱਠਣ ਵਾਲੇ ਧੂੰਏਂ ਦੇ ਨਾਲ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਹ ਅੱਗ ਫੈਲਦੀ ਫੈਲਦੀ ਰੇਲਵੇ ਲਾਈਨ ਦੇ ਕੋਲ ਪਹੁੰਚ ਗਈ, ਜਿਸ ਕਾਰਨ ਰੇਲ ਗੱਡੀ ਵਿੱਚ ਸਵਾਰ ਮੁਸਾਫਰਾਂ ਦੀ ਸੁਰੱਖਿਆ ਨੂੰ ਦੇਖਦਿਆਂ ਗੁਰੂ ਹਰਸਹਾਇ ਰੇਲਵੇ ਸਟੇਸ਼ਨ ਤੇ 2:30 ਵਜੇ ਪਹੁੰਚਣ ਵਾਲੀ ਗੱਡੀ ਨੂੰ ਝੋਕ ਟਹਿਲ ਸਿੰਘ ਵਾਲਾ ਦੇ ਰੇਲਵੇ ਸਟੇਸ਼ਨ ਤੇ ਰੋਕ ਲਿਆ ਗਿਆ। ਮੌਕੇ ਤੇ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਤਾਂ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਸੀ, ਪਰ ਲੋਕਾਂ ਵੱਲੋਂ ਅੱਗ ਤੇ ਕਾਬੂ ਪਾਉਣ ਲਈ ਕੋਸ਼ਿਸ਼ ਕੀਤੀ ਜਾ ਰਹੀ ਸੀ।
ਇੱਥੇ ਹੁਣੇ ਜਸਟ ਥੋੜੇ ਟਾਈਮ ਪਹਿਲਾਂ ਟਰਾਂਸਫਾਰਮ ਤੋਂ ਸਪਾਰਕ ਹੋ ਕੇ ਅੱਗ ਜਿਹੜੀ ਕਣਕ ਦੇ ਨਾੜ ਨੂੰ ਲੱਗੀ। ਬੜੀ ਜ਼ਬਰਦਸਤ ਅੱਗ ਲੱਗੀ ਸੀ, ਬੜੀ ਤੇਜ਼ੀ ਨਾਲ ਹਵਾ ਤੇਜ਼ ਚੱਲਦੀ ਸੀ, ਬੜੀ ਤੇਜ਼ੀ ਦੇ ਨਾਲ ਜਿਹੜੀ ਅੱਗ ਫੈਲ ਚੁੱਕੀ ਸੀ, ਜਿਹੜਾ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ। ਦਾਲੇ ਬੜੀ ਵੱਡੀ ਪੱਧਰ ਤੇ ਅਜੇ ਕਣਕ ਖੜੀ ਹੈ, ਪਰ ਇੱਥੋਂ ਦੇ ਵਾਸੀਆਂ ਨੇ ਬਹੁਤ ਹਿੰਮਤ ਕੀਤੀ, ਇਕੱਠੇ ਹੋਏ, ਇਕੱਠੇ ਹੋ ਕੇ ਫਿਰ ਫਾਇਰ ਬ੍ਰਿਗੇਡ ਨੂੰ ਇਹਨਾਂ ਨੇ ਫੋਨ ਕੀਤਾ। ਨਗਰ ਨਿਗਮ ਦਾ ਜਿਹੜਾ ਫਾਇਰ ਬ੍ਰਿਗੇਡ ਆ, ਮੁਲਾਜ਼ਮ ਵੀਰ ਵੀ ਸਾਡੇ ਨਾਲ ਖੜੇ ਆ। ਬੜੀ ਜਲਦੀ ਉਹ ਪਹੁੰਚੇ ਤੇ ਜਿਹੜਾ ਅੱਗ ਤੇ ਕਾਬੂ ਪਾ ਲਿਆ ਤੇ ਇਸ ਪਿੰਡ ਵਾਸੀਆਂ ਦੀ ਹਿੰਮਤ ਸੀ ਤੇ ਬਹੁਤ ਵੱਡਾ ਨੁਕਸਾਨ ਹੋਣੋਂ ਬਚਾ ਲਿਆ ਗਿਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਬਈ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ, ਜਿੱਥੇ ਬਿਜਲੀ ਦੀ ਸਪਾਰਕਿੰਗ ਹੁੰਦੀ ਆ ਜਾਂ ਜਿੱਥੇ ਖੇਤਾਂ ਵਾਲੀ ਬਿਜਲੀ ਬੰਦ ਕੀਤੀ ਜਾ ਸਕਦੀ ਆ, ਉੱਥੇ ਬੰਦ ਕੀਤੀ ਜਾਵੇ, ਤਾਂ ਕਿ ਵੱਡੀ ਪੱਧਰ ਤੇ ਜਿਹੜਾ ਨੁਕਸਾਨ ਹੋਇਆ, ਜਿਵੇਂ ਸਮਾਲਸਰ ਕੋਲੇ ਕੱਲ 40 ਏਕੜ ਸੜ ਗਈ, ਕੜਿਆਲ ਪਿੰਡ ਦੇ ਵਿੱਚ 10 ਏਕੜ ਕਣਕ ਸੜ ਗਈ ਤੇ ਅੱਜ ਇੱਥੇ ਨਾੜ ਨੂੰ ਲੱਗੀ ਸੀ ਭਾਵਾਂ ਦੀ, ਪਰ ਜੇ ਨਾ ਕੰਟਰੋਲ ਕੀਤੀ ਜਾਂਦੀ ਤਾਂ ਸੈਂਕੜੇ ਏਕੜ ਜਿਹੜੀ ਕਣਕ ਖੜੀ ਆ, ਉਹਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਣਾ ਸੀ। ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਨਗਰ ਨਿਗਮ ਦੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਜਦੋਜਹਿਦ ਨਾਲ।
ਇੱਥੇ ਅੱਗ ਬੁਝਾਉਣ ਵਾਸਤੇ ਪਹੁੰਚੇ ਹੋ ਦੋਨੇ ਕੇ, ਤੇ ਕੀ ਮਾਮਲਾ ਸੀ, ਕਿੱਦਾਂ ਲੱਗੀ ਅੱਗ ਜੀ?
ਤਕਰੀਬਨ ਜੀ 1 ਵਜੇ ਸਾਨੂੰ ਸੂਚਨਾ ਮਿਲੀ ਸੀ ਵੀ ਦੁੰਨੇ ਕੇ ਪਿੰਡ ਵਿਖੇ ਨਾ ਜਿਹੜਾ ਕਣਕ ਨੂੰ, ਸਾਨੂੰ ਸੂਚਨਾ ਮਿਲੀ ਸੀ ਕਣਕ ਨੂੰ ਅੱਗ ਲੱਗ ਗਈ ਆ, ਤੇ ਜਦੋਂ ਅਸੀਂ ਜਾ ਕੇ ਵੇਖੇ ਤੇ ਅੱਗ ਕਾਫੀ ਮਾਤਰਾ ਦੇ ਵਿੱਚ ਸੀ, ਤੇ ਜਿਹੜੀ ਜਾ ਕੇ ਅਸੀਂ ਮੌਕੇ ਤੇ ਕੰਟਰੋਲ ਕੀਤੀ, ਪਰ ਕਣਕ ਨੂੰ ਨਹੀਂ ਸੀ, ਉਹ ਟਾਂਗਰ ਨੂੰ ਅੱਗ ਸੀਗੀ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਕਰੀਬਨ 3 ਕੁ ਕਿੱਲੇ ਜੀ ਟਾਂਗਰ ਦੇ ਮੱਚੇ ਜੀ, ਇਹ ਜੋਰਾ ਸਿੰਘ ਪਿੰਡ ਰੱਤੀਆਂ ਦੇ ਸੀਗੇ ਜੀ।
ਤੇ ਕੋਈ ਪਤਾ ਕਿਵੇਂ ਲੱਗੀ ਜੀ ਅੱਗ?
ਇਹ ਬਿਜਲੀ ਦਾ ਸਪਾਰਕਿੰਗ ਹੋਇਆ ਜੀ ਤੇ ਉਹਦੇ ਨਾਲ ਲੱਗੀ ਆ ਜੀ। ਪਰ ਅਸੀਂ ਬਿਜਲੀ ਮਹਿਕਮੇ ਨੂੰ ਇਹ ਬੇਨਤੀ ਕਰਦੇ ਵੀ ਜਿਹੜੇ ਆਹ ਦਿਨ, ਜਿੰਨੇ ਦਿਨ ਕਣਕ ਨਹੀਂ ਵੱਢੀ ਜਾਂਦੀ ਤੇ ਜਾਂ ਟਾਂਗਰ ਆ, ਜਿੰਨੇ ਦਿਨ ਤੂੜੀ ਨਹੀਂ ਬਣਦੀ ਗੀ, ਤੇ ਉਹਨਾਂ ਦਿਨ ਸਪਲਾਈ ਜਿਹੜੀ ਨਾ ਉਹ ਬਿਜਲੀ ਦੀ ਦਿਨ ਵੇਲੇ ਨਾ ਛੱਡੀ ਜਾਵੇ ਜੀ।
ਹੁਣ ਅੱਗ ਤੇ ਕਾਬੂ ਪਾ ਲਿਆ ਜੀ?
ਹਾਂਜੀ, ਹੁਣ ਅੱਗ ਤੇ ਪੂਰੀ ਤਰ੍ਹਾਂ ਕੰਟਰੋਲ ਆ ਜੀ।
ਸਨੀ ਦਿਓਲ ਤੇ ਰਣਦੀਪ ਹੁੱਡਾ ਦੀ ਫਿਲਮ ਜਾਟ ਦੇ ਇੱਕ ਦ੍ਰਿਸ਼ ਖਿਲਾਫ FIR ਦਰਜ ਹੋਣ ਤੋਂ ਬਾਅਦ ਫਿਲਮ ਨਿਰਮਾਤਾ ਪਿੱਛੇ ਹਟ ਗਏ ਨੇ। ਪਹਿਲਾਂ ਫਿਲਮ ਵਿੱਚੋਂ ਵਿਵਾਦਪੂਰਨ ਦ੍ਰਿਸ਼ ਹੁਣ ਹਟਾ ਦਿੱਤੇ ਗਏ ਨੇ ਤੇ ਹੁਣ ਫਿਲਮ ਨਿਰਮਾਤਾਵਾਂ ਨੇ ਸੋਸ਼ਲ ਮੀਡੀਆ ਤੇ ਇਸ ਦ੍ਰਿਸ਼ ਲਈ ਮਾਫੀ ਮੰਗੀ ਹੈ। ਫਿਲਮ ਨਿਰਮਾਤਾਵਾਂ ਨੇ ਲਿਖਿਆ ਹੈ ਕਿ ਫਿਲਮ ਦੇ ਦ੍ਰਿਸ਼ ਨੂੰ ਲੈ ਕੇ ਵਿਰੋਧ ਹੋਇਆ ਸੀ, ਜਿਸ ਨੂੰ ਤੁਰੰਤ ਹਟਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਇਰਾਦਾ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਉਹਨਾਂ ਸਾਰਿਆਂ ਤੋਂ ਮਾਫੀ ਮੰਗਦੇ ਨੇ ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ। ਇਸ ਦੌਰਾਨ ਜਲੰਧਰ ਵਿੱਚ FIR ਦਰਜ ਕਰਵਾਉਣ ਵਾਲੇ ਈਸਾਈ ਭਾਈਚਾਰੇ ਦੇ ਆਗੂਆਂ ਨੇ ਕਿਹਾ ਕਿ ਉਹ ਪਹਿਲਾਂ ਫਿਲਮ ਦੇਖਣਗੇ ਤੇ ਫਿਰ ਫੈਸਲਾ ਲੈਣਗੇ। ਕੈਨੇਡਾ ਦੇ ਓਨਟਾਰੀਓ ਦੇ ਹੈਮਿਲਟਨ ਵਿੱਚ ਪੰਜਾਬ ਦੀ ਇੱਕ ਕੁੜੀ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਕੈਨੇਡਾ ਵਿੱਚ ਭਾਰਤੀ ਕੌਂਸਲੇਟ ਦੇ ਅਧਿਕਾਰਿਤ ਐਕਸ ਅਕਾਊਂਟ ਰਾਹੀਂ ਇਸ ਘਟਨਾ ਦੀ ਜਾਣਕਾਰੀ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਕੁੜੀ ਦਾ ਨਾਮ ਹਰਸਿਮਰਤ ਰੰਧਾਵਾ ਹੈ, ਜੋ ਕਿ ਪੰਜਾਬ ਦੀ ਰਹਿਣ ਵਾਲੀ ਹੈ। ਹਰਸਿਮਰਤ ਇੱਕ ਬੱਸ ਸਟੈਂਡ ਤੇ ਖੜੀ ਬੱਸ ਦਾ ਇੰਤਜ਼ਾਰ ਕਰ ਰਹੀ ਸੀ, ਜਦ ਇੱਕ ਗੋਲੀ ਉਸ ਨੂੰ ਆ ਕੇ ਵੱਜੀ। ਪੁਲਿਸ ਦਾ ਕਹਿਣਾ ਹੈ ਕਿ ਹੈਮਿਲਟਨ ਵਿੱਚ ਦੋ ਵਾਹਨਾਂ ਵਿੱਚ ਬੈਠੇ ਲੋਕਾਂ ਵਿਚਕਾਰ ਗੋਲੀਬਾਰੀ ਹੋ ਰਹੀ ਸੀ ਤੇ ਉਸੇ ਦੌਰਾਨ ਇੱਕ ਗੋਲੀ ਹਰਸਿਮਰਤ ਨੂੰ ਜਾ ਲੱਗੀ ਤੇ ਉਸ ਦੀ ਮੌਤ ਹੋ ਗਈ। ਹੈਮਿਲਟਨ ਪੁਲਿਸ ਇਸ ਘਟਨਾ ਦੀ ਜਾਂਚ ਕਰ ਰਹੀ ਹੈ। ਟੋਰਾਂਟੋ ਵਿੱਚ ਭਾਰਤ ਦੇ ਕੌਂਸਲੇਟ ਜਨਰਲ ਨੇ ਸ਼ੁੱਕਰਵਾਰ ਨੂੰ ਸੋਸ਼ਲ ਮੀਡੀਆ ਪਲੇਟਫਾਰਮ X ਤੇ ਲਿਖਿਆ, "ਅਸੀਂ ਹੈਮਿਲਟਨ, ਓਨਟਾਰੀਓ ਵਿੱਚ ਭਾਰਤੀ ਵਿਦਿਆਰਥਣ ਹਰਸਿਮਰਤ ਰੰਧਾਵਾ ਦੀ ਮੌਤ ਤੋਂ ਬਹੁਤ ਦੁਖੀ ਹਾਂ।" ਪੁਲਿਸ ਦਾ ਕਹਿਣਾ ਹੈ ਕਿ ਘਟਨਾ ਦੇ ਸਮੇਂ ਪੀੜਤਾ ਕੰਮ ਤੇ ਜਾਣ ਲਈ ਬੱਸ ਸਟਾਪ ਤੇ ਖੜੀ ਬੱਸ ਦੀ ਉਡੀਕ ਕਰ ਰਹੀ ਸੀ। ਇਸ ਦੌਰਾਨ ਉਸ ਨੂੰ ਗੋਲੀ ਲੱਗ ਗਈ। ਉਹਨਾਂ ਕਿਹਾ ਕਿ ਬੱਸ ਸਟਾਪ ਦੇ ਨੇੜੇ ਇੱਕ ਕਾਰ ਵਿੱਚੋਂ ਗੋਲੀਆਂ ਚਲਾਈਆਂ ਗਈਆਂ। ਦਰਅਸਲ ਦੋ ਕਾਰ ਸਵਾਰਾਂ ਨੇ ਇੱਕ ਦੂਜੇ ਤੇ ਗੋਲੀਆਂ ਚਲਾਈਆਂ। ਇਸ ਗੋਲੀਬਾਰੀ ਵਿੱਚ ਇੱਕ ਭਾਰਤੀ ਵਿਦਿਆਰਥਣ ਨੂੰ ਗੋਲੀ ਲੱਗ ਗਈ ਤੇ ਉਸ ਦੀ ਜਾਨ ਚਲੀ ਗਈ।
ਉਹ ਪੜ੍ਹਨ ਵਾਸਤੇ ਗਈ ਸੀ। ਜੋ ਸਾਨੂੰ ਸਾਡੀ ਰਿਸ਼ਤੇਦਾਰੀ ਤੋਂ ਪਤਾ ਲੱਗਿਆ ਵੀ ਕੱਲ੍ਹ ਕੋਈ 2:30 ਵਜੇ ਪਤਾ ਲੱਗਿਆ। ਉਹ ਵੀ ਪੁਲਿਸ ਨੇ ਦੱਸਿਆ ਵੀ ਤੁਹਾਡੇ ਬੱਚਾ ਐਵੇਂ ਹੋ ਗਿਆ ਵਾ। ਫਿਰ ਉਹ ਗਏ ਆ ਤੇ ਉਹ ਆਪਣੀ ਕਾਰਵਾਈ ਪੁਲਿਸ ਉੱਥੇ ਕਰਨ ਡਈ ਆ। ਉਹ 2 ਸਾਲ ਹੋ ਗਏ ਆ।
ਕਿੰਨੇ ਭੈਣ ਭਾਈ?
ਦੋ ਭੈਣ ਭਾਈ ਆ, ਇੱਕ ਗੁੜੀਆ ਸੀ ਤੇ ਇੱਕ ਕਾਕਾ ਸੀ। ਦੋ ਪਾਰਟੀਆਂ ਆਪਸ ਵਿੱਚ ਗੋਲੀ ਚਲਾਉਂਦੇ ਸੀ। ਇਹ ਰੋਡ ਦੇ ਉੱਤੇ ਖੜੀ ਸੀ ਗੋਲੀ ਇਹਦੇ ਲੱਗ ਗਈ ਤੇ ਉਹਦੀ ਮੌਤ ਹੋ ਗਈ।
ਜੋ ਇਹ ਸਰਕਾਰਾਂ ਜਿਹੜੀਆਂ ਵਾ, ਇਹ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ, ਉਹਨਾਂ ਨੂੰ ਵੀ ਇਹ ਜਿਹੜੀਆਂ ਕਾਰਵਾਈਆਂ ਇਹਨਾਂ ਇਹੋ ਜਿਹੇ ਅਨਸਰਾਂ ਤੇ ਕਰਨੀਆਂ ਚਾਹੀਦੀਆਂ ਤਾਂ ਹੋਈਆਂ। ਜਿਹੜੀ ਇਹ ਬੱਚੀ ਦੀ ਜਿਹੜੀ ਇਹ ਵਾਰਦਾਤ ਹੋਈ ਆ, ਇਹ ਤੇ ਸਾਡੇ ਇਹ ਨਗਰ ਨੂੰ, ਸਾਡੇ ਇਲਾਕੇ ਨੂੰ, ਪੰਜਾਬ ਨੂੰ ਜਿਹੜਾ ਇਹ ਝੰਜੋੜ ਕੇ ਰੱਖ ਦਿੱਤਾ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਸਰਕਾਰਾਂ ਨੂੰ ਜਿਹੜੇ ਆ ਇਹ ਕੋਈ ਨਾ ਕੋਈ ਢੁਕਵੇਂ ਕਦਮ ਚੁੱਕਣੇ ਚਾਹੀਦੇ ਆ।
ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਚੋਣਵੀਆਂ ਖਬਰਾਂ ਤੇ। ਕੇਜਰੀਵਾਲ ਦੀ ਧੀ ਦੇ ਵਿਆਹ ਤੋਂ ਬਾਅਦ ਜਾਖੜ ਦਾ ਮਾਨ ਤੇ ਨਿਸ਼ਾਨਾ, ਕਿਹਾ ਕਪੂਰਥਲਾ ਹਾਊਸ ਹੁਣ marriage palace of eminence. Cabinet ਮੰਤਰੀ ਹਰਜੋਤ ਬੈਂਸ ਵੱਲੋਂ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਨਾਲ ਮੁਲਾਕਾਤ, ਨੰਗਲ ਸ਼ਹਿਰ ਦੀ ਨੁਹਾਰ ਬਦਲਣ ਦੀ ਕੀਤੀ ਅਪੀਲ। ਪੰਜਾਬ ਪੁਲਿਸ ਦਾ ਵੱਡਾ ਦਾਅਵਾ, ਨਸ਼ਿਆਂ ਨਾਲ ਜੁੜੇ ਹਵਾਲਾ ਰੈਕੇਟ ਵਿੱਚ ਪੁਲਿਸ ਕਾਂਸਟੇਬਲ ਸਣੇ 5 ਗ੍ਰਿਫਤਾਰ। ਸਨੀ ਦਿਓਲ ਤੇ ਰਣਦੀਪ ਹੁੱਡਾ ਦੀ ਫਿਲਮ ਜਾਟ ਦੇ ਇੱਕ ਦ੍ਰਿਸ਼ ਖਿਲਾਫ FIR ਦਰਜ ਹੋਣ ਤੋਂ ਬਾਅਦ ਫਿਲਮ ਨਿਰਮਾਤਾ ਪਿੱਛੇ ਹਟੇ, ਨਿਰਮਾਤਾਵਾਂ ਨੇ ਵਿਵਾਦਪੂਰਨ ਦ੍ਰਿਸ਼ ਲਈ ਮੰਗੀ ਮਾਫੀ। ਤੇ ਕੈਨੇਡਾ ਦੇ ਓਨਟਾਰੀਓ ਦੇ ਹੈਮਿਲਟਨ ਵਿੱਚ ਪੰਜਾਬ ਦੀ ਇੱਕ ਕੁੜੀ ਦੀ ਗੋਲੀ ਲੱਗਣ ਕਾਰਨ ਮੌਤ, ਹੈਮਿਲਟਨ ਪੁਲਿਸ ਘਟਨਾ ਦੀ ਜਾਂਚ ਵਿੱਚ ਜੁਟੀ। ਇਸ ਦੇ ਨਾਲ ਹੀ Raabta News ਦਾ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।